ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਗਣਿਤ ਦਾ ਟੌਪਿਕ ਸੰਖਿਆਵਾਂ ਵਾਲਾ ਸ਼ੁਰੂ ਕੀਤਾ ਹੋਇਆ ਹੈ। ਕੁੱਲ 100 ਸਵਾਲ ਆ, 26 ਨੰਬਰ ਸਵਾਲ ਤੇ ਆ ਗਏ ਬੇਟਾ। ਤਾਂ ਧਿਆਨ ਨਾਲ ਦੇਖੋ ਕੀ ਕਹਿੰਦਾ ਪਿਆ। ਕਹਿੰਦਾ, ਗਿਣਤੀ ਵਿੱਚ ਲਿਖੋ 70,364। ਤਾਂ 70,364 ਨੂੰ ਅਸੀਂ ਕਿਵੇਂ ਲਿਖਾਂਗੇ ਬੇਟਾ? ਤੁਸੀਂ 70,000, 70,364, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, 70,000, ਤੁਹਾਨੂੰ ਦੱਸਿਆ ਸੀ ਤਿੰਨ ਤੋਂ ਬਾਅਦ ਕੌਮਾ, 364, ਠੀਕ ਹੈ। ਤਾਂ ਆ ਬੇਟਾ ਐੜਾ ਜਿਹੜਾ ਸਾਡਾ ਰਾਈਟ ਆਨਸਰ ਬਣਦਾ ਪਿਆ, 70,300, ਸੌਰੀ, 70,364, ਊੜਾ ਬੇਟਾ। ਆ ਦੇਖੋ, 70,364, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਸਵਾਲ ਨੰਬਰ 27, ਕਹਿੰਦਾ ਕਿਹੜੀ ਸੰਖਿਆ ਦਾ ਸਥਾਨਕ ਮੁੱਲ ਸਭ ਤੋਂ ਵੱਧ ਹੈ? ਤਾਂ ਬੇਟਾ, ਸਥਾਨਕ ਮੁੱਲ, ਕਿਸੇ ਸੰਖਿਆ ਦਾ ਸਥਾਨ ਗ੍ਰਹਿਣ ਕਰਨ ਕਰਕੇ ਜਿਹੜਾ ਮੁੱਲ ਬਣਦਾ, ਉਹਨੂੰ ਸਥਾਨਕ ਮੁੱਲ ਕਹਿੰਦੇ ਆ। ਤਾਂ ਸਥਾਨਕ ਮੁੱਲ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਪੰਜ ਆ ਜਿਹੜਾ ਦਹ ਹਜ਼ਾਰਵੇਂ ਸਥਾਨ ਤੇ ਆ। ਤਾਂ ਜਿਹੜਾ ਸੰਖਿਆ ਅੰਕ ਸਭ ਤੋਂ ਖੱਬੇ ਹੱਥ ਹੋਊਗਾ, ਸਿਰਫ ਜ਼ੀਰੋ ਨੂੰ ਛੱਡ ਕੇ ਬੇਟਾ, ਜ਼ੀਰੋ ਦਾ ਸਥਾਨਕ ਮੁੱਲ ਜ਼ੀਰੋ ਹੀ ਰਹਿੰਦਾ ਜਿੱਥੇ ਵੀ ਚਲੇ ਜਾਂਦਾ। ਉਸ ਤੋਂ ਬਾਅਦ ਜਿਹੜੀ ਵੀ ਸੰਖਿਆ ਖੱਬੇ ਹੱਥ ਆਊਗੀ ਸਾਰੀ ਸੰਖਿਆ ਦੇ, ਤਾਂ ਉਹਦਾ ਜਿਹੜਾ ਸਥਾਨਕ ਮੁੱਲ ਸਭ ਤੋਂ ਵੱਧ ਹੋਊਗਾ। ਤਾਂ ਸੰਖਿਆ ਅੰਕ 5 ਦਾ ਸਥਾਨਕ ਮੁੱਲ ਸਭ ਤੋਂ ਵੱਧ ਆ, ਈੜੀ 1 ਸਾਡਾ ਰਾਈਟ ਆਨਸਰ ਆਊਗਾ, ਠੀਕ ਹੈ, C1। ਅੱਗੇ ਆ ਗਿਆ, ਪੰਜ ਅੰਕਾਂ ਵਾਲੀ ਸਭ ਤੋਂ ਵੱਡੀ ਤੇ ਸਭ ਤੋਂ ਛੋਟੀ ਸੰਖਿਆ ਦਾ ਜੋੜ ਕਿੰਨਾ ਹੋਵੇਗਾ? ਪੰਜ ਅੰਕਾਂ ਵਾਲੀ ਸਭ ਤੋਂ ਵੱਡੀ, ਤਾਂ ਬੇਟਾ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਸਭ ਪੰਜ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਪੰਜ ਨਾਏ ਹੋਣਗੇ, 1, 2, 3, 4 ਤੇ 5। ਤੇ ਸਭ ਤੋਂ ਛੋਟੀ ਸੰਖਿਆ ਏਕੇ ਦੇ ਨਾਲ ਚਾਰ ਬਿੰਦੀਆਂ, 3 ਤੇ 4। ਹੁਣ ਬੇਟਾ ਇਹਨਾਂ ਦਾ ਜੋੜ ਪੁੱਛ ਰਿਹਾ, 9 ਦੇ 9, 9 ਦੇ 9, 9 ਦੇ 9, 9 ਦੇ 9, 9 ਤੇ 1, 10। ਤਾਂ 3 ਤੋਂ ਬਾਅਦ ਕੌਮਾ, ਫਿਰ 2 ਤੋਂ ਬਾਅਦ ਕੌਮਾ, ਇਸ ਤਰ੍ਹਾਂ ਪੜ੍ਹਨੇ ਆ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ, 1,09,999। ਤਾਂ ਆਪਾਂ ਦੇਖਦੇ ਹਾਂ 1,09,999 ਆ ਬੇਟਾ, 1,09,999। ਤਾਂ ਆਹ ਰਾਈਟ ਆਨਸਰ ਸਾਡਾ ਬਣੂਗਾ C1, ਈੜੀ 1।
ਅੱਗੇ ਆ ਗਿਆ ਬੇਟਾ ਸਵਾਲ ਨੰਬਰ 29। ਸਵਾਲ ਨੰਬਰ 29 ਦੇ ਵਿੱਚ ਕਹਿੰਦਾ, ਜਦੋਂ ਕੋਈ ਅੰਕ ਦੁਹਰਾਇਆ ਨਹੀਂ ਜਾਂਦਾ ਤਾਂ 0, 2, 7, 6 ਅਤੇ 8 ਅੰਕਾਂ ਦੁਆਰਾ ਬਣਾਈਆਂ ਸਭ ਤੋਂ ਵੱਡੀ ਤੇ ਸਭ ਤੋਂ ਛੋਟੀ 5 ਅੰਕਾਂ ਵਾਲੀ ਸੰਖਿਆ ਵਿੱਚ ਅੰਤਰ ਹੈ। ਤਾਂ ਬੇਟਾ, ਸਭ ਤੋਂ ਵੱਡੀ ਸੰਖਿਆ ਜਿਹੜੀ ਅਸੀਂ ਕੀ ਕਰਦੇ ਹਾਂ ਬੇਟਾ, ਆਪਾਂ ਪਹਿਲਾਂ ਵੀ ਇਦਾਂ ਦਾ ਸਵਾਲ ਕਰ ਚੁੱਕੇ ਹਾਂ। ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000। ਠੀਕ ਹੈ ਬੇਟਾ, ਪੰਜ ਅੰਕ ਹੋ ਗਏ, 1, 2, 3, 4, 5। ਤਾਂ ਕਹਿੰਦਾ ਸਭ ਤੋਂ ਵੱਡੀ ਤੇ ਸਭ ਤੋਂ ਛੋਟੀ, ਸਭ ਤੋਂ ਵੱਡੀ ਸੰਖਿਆ, ਵੱਡੀ ਸੰਖਿਆ 'ਚ ਬੇਟਾ ਸਭ ਤੋਂ ਵੱਡਾ ਅੰਕ ਅਸੀਂ ਖੱਬੇ ਹੱਥ ਲਿਖਣਾ ਹੁੰਦਾ। ਸਭ ਤੋਂ ਵੱਡਾ ਅੰਕ ਕੀ ਹੈ ਇਹਦੇ ਵਿੱਚ? 8। ਠੀਕ ਹੈ, ਸਭ ਤੋਂ ਵੱਡੇ ਸਥਾਨ ਤੇ। ਉਦੂੰ ਛੋਟਾ 7, ਉਦੂੰ ਛੋਟਾ 6, ਉਦੂੰ ਛੋਟਾ 2, ਆ ਦਹਾਈ ਸਥਾਨ ਤੇ 2 ਆ ਗਿਆ, ਤੇ ਉਦੂੰ ਛੋਟਾ ਇਕਾਈ ਸਥਾਨ ਤੇ 0 ਆ ਗਿਆ। ਉਦੂੰ ਬਾਅਦ ਚ ਸਭ ਤੋਂ ਛੋਟੀ ਸੰਖਿਆ, ਸਭ ਤੋਂ ਛੋਟੀ ਸੰਖਿਆ ਲਿਖਣ ਦੇ ਲਈ ਸਭ ਤੋਂ ਛੋਟਾ ਅੰਕ ਸਭ ਤੋਂ ਖੱਬੇ ਹੱਥ ਲਿਖਾਂਗੇ। ਪਰ ਇੱਥੇ ਬੇਟਾ ਅਸੀਂ 0 ਨਹੀਂ ਲਿਖ ਸਕਦੇ, ਕਿਉਂਕਿ ਜੇ 0 ਲਿਖਾਂਗੇ ਇਹ ਸੰਖਿਆ 4 ਅੰਕੀ ਰਹਿ ਜੂਗੀ, ਜਦੋਂ ਕਿ ਉਹਨੇ ਕੰਡੀਸ਼ਨ ਲਾਈ ਹੈ 5 ਅੰਕੀ ਸੰਖਿਆ ਲੈਣੀ ਆ ਆਪਾਂ, 5 ਅੰਕਾਂ ਵਾਲੀਆਂ ਸੰਖਿਆਵਾਂ ਦੇ ਵਿੱਚ ਅੰਤਰ। ਠੀਕ ਹੈ, ਤਾਂ ਅਸੀਂ ਕੀ ਕਰਾਂਗੇ? ਪਹਿਲਾਂ 0 ਨਹੀਂ ਲਿਖ ਸਕਦੇ ਖੱਬੇ ਹੱਥ, ਫਿਰ ਤਾਂ ਇਹ 4 ਅੰਕੀ ਸੰਖਿਆ ਰਹਿ ਜੂ। 0 ਤੋਂ ਪਹਿਲਾਂ ਉਦੂੰ ਵੱਡਾ ਅੰਕ 2, ਉਦੂੰ ਅਗਲੇ ਨੰਬਰ ਦੇ ਉੱਤੇ ਅਸੀਂ ਲਿਖਾਂਗੇ 0 ਬੇਟਾ, ਤੇ ਉਦੂੰ ਬਾਅਦ ਦੇ ਵਿੱਚ ਉਵੇਂ ਉਵੇਂ ਵੱਡਾ ਅੰਕ ਕਰੀ ਚੱਲਾਂਗੇ, ਫਿਰ 6, ਫਿਰ 7 ਤੇ ਫਿਰ 8। ਲਓ ਬੇਟਾ, ਇਹਦੇ ਵਿੱਚ ਅੰਤਰ ਆਪਾਂ ਦੱਸ ਦਿੰਨੇ ਆ। ਅੰਤਰ ਘਟਾਓ ਕਰਕੇ 10ਾਂ ਚੋਂ 8 ਗਏ, 2 ਬਾਕੀ, ਤੇ ਇਹ 1 ਰਹਿ ਗਿਆ ਸੀ, ਇੱਧਰੋਂ 1 ਹਾਸਲ ਹੋਊਗਾ। 11 ਚੋਂ 7 ਗਏ, 4 ਬਾਕੀ, ਇੱਥੇ 5 ਰਹਿ ਗਏ, ਇੱਥੋਂ ਹਾਸਲ ਲੈ ਜੂ। 15 ਚੋਂ 6 ਗਏ, 9 ਬਾਕੀ, 6 ਦੇ 6 ਰਹਿ ਜਾਣਗੇ। ਤੇ ਇੱਥੇ ਬੇਟਾ 8, 8ਾਂ ਚੋਂ 2 ਗਏ, 6। ਆ ਬੇਟਾ 3 ਤੋਂ ਬਾਅਦ ਕੌਮਾ ਲਾ ਦਾਂਗੇ। ਇਹ ਉੱਤਰ ਬਣ ਗਿਆ ਸਾਡਾ 66,942। ਤਾਂ ਇਹਦੀ ਬੇਟਾ ਆਪਸ਼ਨ ਆ ਜਿਹੜੀ ਉਹ ਨਹੀਂ ਦਿੱਤੀ, ਇਹਦੇ ਵਿੱਚ ਆਪਸ਼ਨ ਦੇ ਦਿੰਨੇ ਆ 66,942। ਤਾਂ ਬੇਟਾ ਅਸੀਂ ਕੀ ਕਰਾਂਗੇ? ਇਹਦਾ ਫਸਟ ਵਨ ਆਪਸ਼ਨ ਨੂੰ ਟਿਕ ਕਰ ਦੇਵਾਂਗੇ, 66,942। ਇਹਦੀਆਂ ਆਪਸ਼ਨਾਂ ਮੈਂ ਦੇ ਦਿੰਨਾ ਆ। ਠੀਕ ਹੈ, ਇਹ ਸੀਗਾ ਸਵਾਲ ਨੰਬਰ 29। ਅੱਗੇ ਆ ਗਿਆ ਬੇਟਾ ਸਵਾਲ ਨੰਬਰ 30। ਕਹਿੰਦਾ ਤੁਸੀਂ 56 ਕਰੋੜ 89 ਲੱਖ 32 ਨੂੰ ਸੰਖਿਆਵਾਂ ਵਿੱਚ ਕਿਵੇਂ ਲਿਖੋਗੇ? 56 ਕਰੋੜ 89 ਲੱਖ 32। ਤਾਂ ਬੇਟਾ ਮੈਂ ਤੁਹਾਨੂੰ ਦੱਸਿਆ ਸੀ, ਇਕਾਈ ਇੱਦਾਂ ਪਾ ਲਓ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ, ਦਹ ਲੱਖ, ਕਰੋੜ, ਦਹ ਕਰੋੜ। ਠੀਕ ਹੈ ਬੇਟਾ, 56 ਕਰੋੜ। ਠੀਕ ਹੈ, ਤਾਂ 56 ਆ ਦਹ ਕਰੋੜ ਵਾਲਾ 5 ਆ ਦਹ ਕਰੋੜ ਤੇ ਆ ਗਿਆ। ਆ 56 ਕਰੋੜ, ਅੱਗੇ ਕੀ ਕਹਿੰਦਾ ਪਿਆ? 89 ਲੱਖ, ਆ ਦਹ ਲੱਖ ਤੇ ਆ ਲੱਖ, 89 ਲੱਖ 32। ਦਹ ਹਜ਼ਾਰ ਹੈ ਨਹੀਂ, ਹਜ਼ਾਰ ਹੈ ਨਹੀਂ, ਸੈਂਕੜਾ ਹੈ ਨਹੀਂ, ਦਹਾਈ ਆ 32 ਆ ਜਿਹੜੀ, ਤਾਂ 32। ਦਹ ਹਜ਼ਾਰ ਜ਼ੀਰੋ ਆ, ਹਜ਼ਾਰ ਵੀ ਜ਼ੀਰੋ ਆ, ਸੈਂਕੜੇ ਵੀ ਜ਼ੀਰੋ ਆ। ਠੀਕ ਹੈ, 56 ਕਰੋੜ 89, ਪਹਿਲਾਂ 3 ਤੋਂ ਬਾਅਦ ਕੌਮਾ, ਫਿਰ 2 ਤੋਂ ਬਾਅਦ ਕੌਮਾ, ਫਿਰ 2 ਤੋਂ ਬਾਅਦ ਕੌਮਾ, ਫਿਰ 2 ਤੋਂ ਬਾਅਦ ਆ ਬੇਟਾ ਆ ਗਿਆ 56 ਕਰੋੜ 89 ਲੱਖ 32। ਠੀਕ ਹੈ ਬੇਟਾ, ਤਾਂ ਇੱਥੇ ਧਿਆਨ ਨਾਲ ਦੇਖੋ ਕਿਹੜਾ ਆਨਸਰ ਆਉਂਦਾ ਪਿਆ, 56 ਕਰੋੜ 89 ਲੱਖ। ਆਹ ਦੇਖੋ ਬੇਟਾ, ਤਿੰਨ ਜ਼ੀਰੋਆਂ ਬਣਦੀਆਂ ਪਈਆਂ, 56 ਕਰੋੜ 89 ਲੱਖ 32। C1 ਸਾਡਾ ਰਾਈਟ ਆਨਸਰ ਬਣੂਗਾ। ਤਾਂ C1 ਨੂੰ ਅਸੀਂ as a right answer, sorry ਬੇਟਾ, B1, 56 crore 89 lakh 32, ਤਾਂ ਇਹਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ ਐੜੇ ਨੂੰ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 30। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।